ਹਾਂਜੀ, ਕੀ ਹਾਲ ਚਾਲ ਨੇ ਦੋਸਤੋ? ਉਮੀਦ ਕਰਦਾ ਸਾਰੇ ਠੀਕ ਹੋਵੋਗੇ ਤੇ ਤੁਹਾਡਾ ਸਵਾਗਤ ਹੈ ਆਪਣੇ YouTube channel ਦੇ ਉੱਤੇ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਓ ਪਲੀਜ਼। ਤੇ ਬਾਕੀ ਆਪਾਂ ਪਹੁੰਚੇ ਅੱਜ ਸਮਾਣਾ ਮੰਡੀ ਤੇ ਤੁਹਾਨੂੰ ਸਾਰਾ ਬਲੌਗ ਬਣਾ ਕੇ ਵਿਖਾਵਾਂਗੇ ਵੀ ਹੁਣ ਤੇ ਕੀ ਰੇਟ ਨੇ ਬਾਸਪਤੀ ਝੋਨੇ ਦੇ। ਗਿਆਰਾਂ ਇੱਕੀ ਆਇਆ ਜ਼ਿਆਦਾ ਅੱਜ ਸਮਾਣਾ ਮੰਡੀ ਦੇ ਵਿੱਚ, ਬਾਕੀ ਹੋਰ ਵੀ ਢੇਰੀਆਂ ਪਈਆਂ ਨੇ। ਜੋ ਵੀ ਹੋਏਗਾ ਰੇਟ ਲੱਗੇਗਾ, ਤੁਹਾਨੂੰ ਸਾਰੇ ਰੇਟ ਵਿਖਾਏ ਜਾਣਗੇ ਤੇ ਇਸੇ ਤਰ੍ਹਾਂ ਬਣੇ ਰਹੋ ਆਪਣੇ ਬਲੌਗ ਦੇ ਨਾਲ। ਆਪਾਂ ਪਹੁੰਚੇ ਅੱਜ ਸਮਾਣਾ ਮੰਡੀ ਦੇ ਵਿੱਚ। ਵੈਸੇ ਹੁਣ ਜੀਰੀ ਆਉਣੀ ਬਹੁਤ ਘਟ ਗਈ ਹੈ, ਜ਼ਿਆਦਾਤਰ ਬਾਸਪਤੀ ਆ ਰਹੀ ਹੈ, ਗਿਆਰਾਂ ਇੱਕੀ ਜ਼ਿਆਦਾ ਆ ਰਹੀ ਹੈ। ਬਾਕੀ ਜੋ ਵੀ ਆਉਣਗੀਆਂ ਢੇਰੀਆਂ, ਜੋ ਵੀ ਰੇਟ ਲੱਗਣਗੇ, ਆਪਾਂ ਸਾਰੇ ਦਿਖਾਵਾਂਗੇ। ਬਣੇ ਰਹੋ ਜੀ ਆਪਣੇ ਬਲੌਗ ਦੇ ਨਾਲ। ਹਾਂਜੀ, ਬੋਲੀ ਆ ਗਈ ਹੈ ਸਮਾਣਾ ਮੰਡੀ 'ਚ, ਦੇਖਦੇ ਹਾਂ ਕੀ ਰੇਟ ਚੱਲ ਰਿਹਾ ਬੋਲੀ ਦਾ। ਬਣੇ ਰਹੋ ਆਪਣੇ ਬਲੌਗ ਦੇ ਨਾਲ। ਇਸੇ ਤਰ੍ਹਾਂ ਬਹੁਤ ਘਟ ਗਈ ਜੀਰੀ ਆਉਣੀ, ਕਿਉਂਕਿ ਤਕਰੀਬਨ ਬਾਸਪਤੀ ਰਹਿ ਗਈ ਹੈ ਜਿਹੜੀ ਆ ਰਹੀ ਹੈ ਤੇ ਉਹ ਸਾਹਮਣੇ ਬੋਲੀ ਆ ਗਈ ਹੈ। ਚੱਲਦੇ ਹਾਂ ਆਪਾਂ, ਦੇਖਦੇ ਹਾਂ।
ਨਾ ਨਾ, ਉਹ ਤਾਂ ਚਲੋ ਲਿਖਾਤਾ ਜੋ ਮਰਜੀ। ਪਤਾ ਕੀ ਹੈ, ਇਹ ਇਹੀ ਜ਼ਿਮੀਂਦਾਰ ਰੋਜ਼ ਪੈਂਤੀ ਸੌ ਵੇਚ ਕੇ ਜਾਂਦਾ ਹੈ।
ਧੱਕਾ ਮਾਰ ਕੇ ਕਰਾਈ ਪੰਡਿਤ ਜੀ ਨੇ। ਬੱਤੀ ਸੌ ਨੱਬੇ, ਬੱਤੀ ਸੌ ਪੰਜ। ਪਹਿਲਾਂ ਕਿਤੇ ਗਏ ਹੋਏ ਸੀ? ਦਸ, ਪੰਦਰਾਂ, ਵੀਹ, ਪੱਚੀ, ਤੀਹ, ਚਾਲੀ, ਪੰਜਾਹ, ਸੱਠ, ਸੱਤਰ, ਅੱਸੀ, ਨੱਬੇ, ਤੇਤੀ।
अभी यार
ਮੁੱਛ ਲੱਗੀ ਹੈ ਜੀ ਤੇਤੀ ਸੌ।
ਸਾਢੇ ਚੌਂਤੀ ਸੌ ਰੁਪਏ ਰੋਜ਼ ਵੇਚ ਕੇ ਜਾ ਰਹੇ ਜੀ।
ਮੰਨਿਆ ਕਰ ਤੁਹਾਨੂੰ ਜਿਹੜੀ ਗੱਲ
ਬੇਟੇ ਪਤਾ ਕੀ ਹੈ, ਜਿੰਨੀ ਕੁ ਗੱਲ ਰਹੇਗੀ ਕੱਢੋ ਤੁਸੀਂ। ਪਤਾ ਕੀ ਹੈ, ਰੋਜ਼ ਕੱਲ ਵੀ ਚੌਂਤੀ ਸੌ ਚਾਲੀ।
ਤਿੰਨ ਹਜ਼ਾਰ ਦਸ, ਪੰਦਰਾਂ, ਵੀਹ, ਪੱਚੀ, ਤੀਹ, ਚਾਲੀ, ਪੰਜਾਹ, ਸੱਠ, ਸੱਤਰ, ਅੱਸੀ, ਨੱਬੇ, ਇਕੱਤੀ, ਪੰਜ, ਦਸ, ਵੀਹ, ਤੀਹ, ਚਾਲੀ, ਪੰਜਾਹ, ਸੱਠ, ਸੱਤਰ, ਅੱਸੀ, ਨੱਬੇ, ਬੱਤੀ, ਪੰਜ, ਦਸ, ਵੀਹ, ਤੀਹ, ਚਾਲੀ, ਪੰਜਾਹ, ਸੱਠ, ਸੱਤਰ, ਅੱਸੀ, ਨੱਬੇ, ਤੇਤੀ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਤੇਤੀ ਸੌ ਤੀਹ ਦੇ ਦਾ, ਪੈਂਤੀ, ਚਾਲੀ, ਪੰਤਾਲੀ, ਪੰਜਾਹ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਤੇਤੀ ਅੱਸੀ ਜੀ।
ਪੰਜ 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 ਪੰਜ। ਡੋਗਰ ਪਿੰਡ।
ਇਹ ਮੁੱਛਲ ਲੱਗੀ ਹੈ ਜੀ ਤੇਤੀ ਸੌ ਅੱਸੀ।
ਬੋਲੋ ਬੱਤੀ ਸੌ।
ਕਿਹਦੇ ਸੀ ਇਹ? ਲਾ ਭਾਈ, ਕਿੱਥੋਂ ਲਿਖਾ ਕੇ
ਬੱਤੀ ਸੌ ਓਏ।
ਪੈਸਾ ਇਕੱਠੇ ਹੋ ਗਏ।
ਬੋਲੋ ਕੋਈ।
ਤੇਤੀ ਸੌ।
ਇਹ ਬੱਤੀ ਸੌ ਵਿਕਦੀ ਹੈ ਜੀ।
ਉਹ ਕੀ ਰੇਟ ਹੋਈ ਸੀ? ਤੇਤੀ ਸੌ ਛਿਹੱਤਰ ਨਹੀਂ ਹੋਈ ਉਹ।
ਪੰਜ, ਦਸ, ਵੀਹ, ਤੀਹ, ਚਾਲੀ, ਪੰਜਾਹ, ਸੱਠ, ਸੱਤਰ, ਅੱਸੀ, ਨੱਬੇ, ਤੇਤੀ, ਪੰਜ, ਦਸ, ਵੀਹ, ਤੀਹ, ਚਾਲੀ, ਪੰਜਾਹ, ਸੱਠ, ਸੱਤਰ।
ਕਨੇਡਾ ਕਨੇਡਾ ਅਭੀ ਦੇਖ ਰਹੇ।
ਹੈਲੋ,
ਜਾਨਵਰਾਂ ਪਤਨਾ ਜਾਈਏ ਸਿੱਧਾ ਰੁਕੇ ਨਾ।
ਹਾਂ, ਲੈ ਨਹੀਂ ਜਲਦੀ ਨਾ ਤੇਤੀ ਸੱਤਰ ਦੇ ਦਾ।
ਦੇ ਦੇ।
ਇਹ ਤੇਤੀ ਸੌ ਸੱਤਰ ਰੁਪਏ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਚੌਂਤੀ, ਚੌਂਤੀ ਸੌ ਰੁਪਏ ਜੀ।
ਪਾਂਚ ਕਰ ਲੈ।
ਆ ਚੌਂਤੀ ਬਾਂਸਲ
ਇਹ ਲੱਗੀ ਹੈ ਜੀ ਚੌਂਤੀ ਸੌ ਮੁੱਛਲ,
ਉਧਰੋਂ ਚੱਕ ਰਹੇ ਨੇ, ਫਿਰ ਐਵੇਂ
ਚੌਂਤੀ ਸੌ ਰੁਪਈਆ ਜੀ।
ਉਹ ਸਦਾਮ ਪੰਜਾਹ ਸੱਠ ਸੱਤਰ ਅੱਸੀ ਨੱਬੇ ਇਕੱਤੀ ਪੰਜ ਦਸ ਵੀਹ ਤੀਹ ਚਾਲੀ ਪੰਜਾਹ ਸੱਠ ਸੱਤਰ ਅੱਸੀ ਨੱਬੇ ਬੱਤੀ। ਬੋਲਾ ਜੀ। ਪੰਜ ਦਸ ਵੀਹ ਤੀਹ ਚਾਲੀ ਪੰਜਾਹ ਸੱਠ ਸੱਤਰ ਪਚੱਤਰ ਅੱਸੀ ਪਚਾਸੀ ਨੱਬੇ ਪਚਾਨਵੇਂ ਤੇਤੀ ਪੰਜ ਦਸ ਤੇਤੀ ਸੌ ਪੰਜ
ਹਾਂਜੀ ਮਿੱਤਰੋ, ਬੋਲੀ ਚੱਲਦੀ ਪਈ ਹੈ ਤੇ ਹੁਣ ਤੱਕ ਦੀ ਗਿਆਰਾਂ ਇੱਕੀ ਦੀ ਹੱਥਾਂ ਦੀ ਝਾੜੀ ਲੱਗੀ ਹੈ ਚਾਰ ਹਜ਼ਾਰ ਨੂੰ ਸਿਰਾ ਢੇਰੀ, ਤੇ ਮੁੱਛਲ ਇਹ ਸਿਰਾ ਢੇਰੀ ਲੱਗੀ ਹੁਣ ਤੱਕ ਦੀ ਚੌਂਤੀ ਸੌ ਰੁਪਈਏ। ਬਾਕੀ ਅਜੇ ਬੋਲੀ ਚੱਲਦੀ ਪਈ ਹੈ।
ਫੋਨ ਲਾ ਲਿਆ ਉਹਨੇ ਵੀ।
ਅਠੱਤੀ ਸੌ ਪੰਜ ਰੁਪਏ ਦਸ ਰੁਪਏ ਅਠੱਤੀ ਦਸ ਇੱਕ ਦੋ।
ਪੱਚੀ ਸੌ ਦਸ
ਇਹ ਵਿਕੀ ਜੀ ਢੇਰੀ ਅਠੱਤੀ ਸੌ ਦਸ ਮੁੱਛਲ ਦੀ ਜੀ, ਸਿਰਾ ਢੇਰੀ ਲੱਗੀ ਹੈ ਮੰਡੀ ਚੋਂ।
ਮੁੱਛਲ ਜ਼ੀਰੋ ਯਾਰ।
ਮੁੱਛਲ ਨਹੀਂ ਹੈਗੀ,
ਮੁੱਛਲ
ਇਹ ਲੱਗੀ ਹੈ ਜੀ ਮੁੱਛਲ ਅਠੱਤੀ ਸੌ ਦਸ ਸਿਰਾ ਢੇਰੀ ਲੱਗੀ ਹੈ ਜੀ ਅੱਜ ਦੀ ਸਮਾਣਾ ਮੰਡੀ ਦੇ ਵਿੱਚ ਸਿਰਾ ਢੇਰੀ ਰਹੀ ਹੈ ਮੁੱਛਲ ਅਠੱਤੀ ਸੌ ਦਸ।
ਮੁੱਛਲ।
ਹਾਂਜੀ, ਮੁੱਛਲ ਦੇ ਰੇਟਾਂ 'ਚ ਵੀ ਹੁਣ ਤੇਜ਼ੀ ਆ ਗਈ ਹੈ। ਆਹ ਢੇਰੀ ਲੱਗੀ ਆ ਅਠੱਤੀ ਸੌ ਦਸ ਰੁਪਏ ਮੁੱਛਲ ਤੇ ਆਹ ਲੱਗੀ ਆ ਪੈਂਤੀ ਸੌ ਪੰਜਾਹ ਰੁਪਏ ਮੁੱਛਲ। ਸਮਾਣਾ ਮੰਡੀ ਦੇ ਰੇਟ ਨੇ ਜੀ ਅੱਜ ਦੇ। ਬਾਕੀ ਉਧਰ ਬੋਲੀ ਚੱਲਦੀ ਪਈ ਹੈ ਤੇ ਗਿਆਰਾਂ ਇੱਕੀ ਦਾ ਜੋ ਵੀ ਅਜੇ ਤੱਕ ਦਾ ਸਿਰਾ ਰੇਟ ਆ ਉਹ ਚਾਰ ਹਜ਼ਾਰ ਰੁਪਈਆ, ਪਰ ਮੁੱਛਲ ਦਾ ਹੁਣ ਆਹ ਢੇਰੀ ਨੇ ਸਿਰਾ ਕਰਾਤਾ। ਸਭ ਮੈਨੂੰ ਲੱਗਦਾ ਪਹਿਲੀ ਢੇਰੀ ਹੈ ਜਿਹਦਾ ਅਠੱਤੀ ਸੌ ਦਸ ਲੱਗਾ। ਬਾਕੀ ਚੱਲਦੀ ਪਈ ਆ ਬੋਲੀ, ਬਣੇ ਰਹੋ, ਸਾਰੀ ਜਾਣਕਾਰੀ ਦਾਂਗੇ ਆਪਣੇ ਬਲੌਗ ਦੇ ਨਾਲ। ਜਿਨ੍ਹਾਂ ਨੇ ਅਜੇ ਤੱਕ ਸਬਸਕ੍ਰਾਈਬ ਨਹੀਂ ਕਰਿਆ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ।
ਚਲੋ ਇਹਨੂੰ ਧਰਾ ਲਓ, ਫਿਰ ਤਿਆਰ ਕਰਾ ਲਾਂਗੇ, ਫਿਰ ਕਰਾ ਲਾਂਗੇ। ਜਾਂ ਫਿਰ ਨਹੀਂ ਬੋਲਦੇ ਹੈਗੇ, ਬੋਲੋ। ਹੈਂ ਬੱਤੀ ਸੌ ਜੀ।
ਗੁਟਕਾ ਦੇ ਜੀ।
ਰਾਜਵੀਰ ਬੱਤੀ ਸੌ। ਕਿੱਥੇ ਵਾ ਗਿਆ ਉਹ ਭਾਨੀ? ਮੇਰੇ ਸਾਲ ਚੱਕ ਤੇ ਜ਼ਿਆਦੇ ਆ ਗਏ ਨਾ, ਫੋਨ ਜ਼ਿਆਦੇ ਮਿਲਾਵਟ ਕਰ ਪੰਜਾਹ, ਸੱਠ, ਸੱਤਰ, ਅੱਸੀ, ਨੱਬੇ, ਤੇਤੀ, ਪੰਜ, ਦਸ, ਵੀਹ, ਤੀਹ, ਚਾਲੀ, ਪੰਜਾਹ, ਸੱਠ, ਸੱਤਰ, ਅੱਸੀ, ਨੱਬੇ, ਚੌਂਤੀ, ਪੰਜ, ਦਸ, ਵੀਹ, ਤੀਹ, ਤੀਹ ਦੇ ਨਾ ਵੇਖ ਯਾਰ। ਹੈਲੋ ਭਾਨੀ, ਚੌਂਤੀ ਸੌ ਤੀਹ ਹੋਏ ਨੇ ਤਾਂ ਦੇ ਦਈਏ। ਇਹ ਥੋੜੀ ਜਿਹੀ ਉਦੋਂ ਨਰਮ ਹੈ ਜੀ। ਮਨਿੰਦਰ, ਸਾਢੇ ਚੌਂਤੀ ਸੌ ਰੁਪਏ ਪੁੱਛ ਲਈ ਨਾਲ ਮੁੱਕ ਗਈ।
ਇਹ ਹੈ ਜੀ ਸਤਾਰਾਂ ਅਠਾਰਾਂ, ਸਾਢੇ ਚੌਂਤੀ ਸੌ। ਗਿਆਰਾਂ ਇੱਕੀ।
ਸਤਾਰਾਂ ਅਠਾਰਾਂ।
ਹਾਂ, ਹੱਥਾਂ ਦੀ ਝਾੜੀ,
ਬੋਲੋ ਪੈਂਤੀ ਸੌ ਜੀ, ਪੈਂਤੀ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਚਾਲੀ, ਪੰਜਾਹ, ਸੱਠ, ਸੱਤਰ, ਅੱਸੀ, ਨੱਬੇ, ਛੱਤੀ, ਪੰਜ, ਦਸ, ਵੀਹ, ਤੀਹ, ਚਾਲੀ, ਪੰਜਾਹ, ਸੱਠ, ਸੱਤਰ, ਅੱਸੀ, ਨੱਬੇ, ਸੈਂਤੀ। ਬੋਲੋ ਕੋਈ ਆ ਸੈਂਤੀ ਸੌ ਜੀ, ਸੈਂਤੀ।
ਇਹ ਹੱਥਾਂ ਦੀ ਝਾੜੀ ਲੱਗੀ ਹੈ ਜੀ ਸੈਂਤੀ ਸੌ।
ਚਾਲੀ, ਚਾਲੀ, ਚੱਲ ਨੱਬੇ ਗੱਲ।
ਚਾਰ ਹਜ਼ਾਰ ਨੱਬੇ।
ਚਾਰ ਹਜ਼ਾਰ
ਨੱਬੇ, ਚਾਰ ਹਜ਼ਾਰ ਨੱਬੇ।
ਕਿਉਂ ਕਰੇ ਮਾਲਕਾ ਤੇਰਾ ਲਵਾਤੀ। ਚਾਰ ਹਜ਼ਾਰ ਨੱਬੇ ਲੱਗੀ ਹੈ ਜੀ ਆਪਣੀ ਢੇਰੀ। ਤੇ ਇੱਧਰ ਆਪਣੇ ਗਵਾਂਢੀ ਭਾਈ ਸੁੱਖ ਵਿਰਕ ਦੀ ਦੇਖਦੇ ਹਾਂ।
ਆ ਮਾਲੇ ਨੇ
ਨੌ ਹੀ ਖਾਣਾ ਕਰਨ ਤੋਂ ਹੈ।
ਸਤਾਰਾਂ ਅਠਾਰਾਂ ਜੀ।
ਗਿਆਰਾਂ ਇੱਕੀ।
ਬੋਲੋ ਬਈ, ਬੋਲ ਭਾਨੀ। ਤਿੰਨ ਹਜ਼ਾਰ ਰੁਪਏ ਜੀ। ਪੰਜ, ਪੰਜਾਹ, ਸੱਠ, ਅੱਸੀ, ਨੱਬੇ, ਇਕੱਤੀ, ਸਵਾ, ਸਾਢੇ ਪੌਣੇ ਬੱਤੀ। ਬੋਲੋ ਜੀ, ਬੱਤੀ ਸੌ ਆ, ਬੱਤੀ ਸੌ ਮਹਾਲਕਸ਼ਮੀ ਕਰਦੇ ਵਿੱਚ।
ਸੁੱਖ ਵਿਰਕ ਦੀ ਢੇਰੀ ਲੱਗੀ ਹੈ ਜੀ ਬੱਤੀ ਸੌ। ਤੇ ਅੱਜ ਦੀ ਸਮਾਣਾ ਦੀ ਸਿਰਾ ਢੇਰੀ ਆਪਣੀ ਰਹੀ ਹੈ ਜੀ ਚਾਰ ਹਜ਼ਾਰ ਨੱਬੇ, ਹੱਥਾਂ ਦੀ ਝਾੜੀ ਗਿਆਰਾਂ ਇੱਕੀ। ਹਾਂਜੀ, ਇਹ ਚੱਲ ਰਹੀ ਹੈ ਬੋਲੀ। ਤੇ ਇੱਧਰ ਲੱਗ ਗਈ ਸੀ ਬੋਲੀ। ਅੱਜ ਦੀ ਸਿਰਾ ਢੇਰੀ ਰਹੀ ਹੈ ਜੀ ਹੱਥਾਂ ਦੀ ਝਾੜੀ ਗਿਆਰਾਂ ਇੱਕੀ, ਚਾਰ ਹਜ਼ਾਰ ਨੱਬੇ। ਬਾਕੀ ਢੇਰੀਆਂ ਲੱਗੀਆਂ ਨੇ ਚਾਰ ਹਜ਼ਾਰ ਨੂੰ। ਤੇ ਇੱਧਰ ਆ ਲੱਗੀ ਹੈ ਬੱਤੀ ਸੌ ਰੁਪਿਆ। ਤੇ ਇੱਕ ਮੁੱਸਲ ਦੀ ਰਹੀ ਸਿਰਾ ਢੇਰੀ ਅਠੱਤੀ ਸੌ ਦਸ ਰੁਪਈਏ। ਬਾਕੀ ਸਭ ਢੇਰੀਆਂ ਇਦੋਂ ਥੱਲੇ ਰਹੀਆਂ ਨੇ। ਤੇ ਗਿਆਰਾਂ ਇੱਕੀ ਦੀ ਜਿਹੜੀ ਆਪਣੀ ਢੇਰੀ ਸੀ ਉਹ ਚਾਰ ਹਜ਼ਾਰ ਨੱਬੇ ਰਹੀ ਹੈ ਜੀ ਸਿਰਾ ਢੇਰੀ।
ਪੰਜ ਬਈ। ਕੀ ਹੋ ਗਿਆ? ਕੀ ਹੋ ਗਿਆ? ਇਹ ਵੀ ਗੱਲ ਹੈ, ਦੂਸਰੀ ਗੱਲ ਹੈ।
ਦਸ, ਛੱਤੀ ਸੌ ਪੰਜ, ਦਸ ਹੋ ਗਏ ਬਈ। ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਛੱਤੀ ਸੌ ਪੰਤਾਲੀ। ਹਾਂ ਹਾਂ, ਤੇਰੇ ਨੇ। ਪੰਤਾਲੀ, ਪੰਜਾਹ, ਪਚਵੰਜਾ, ਸੱਠ, ਪੈਂਹਠ, ਸੱਤਰ, ਅੱਸੀ, ਨੱਬੇ, ਸੈਂਤੀ, ਪੰਜ, ਦਸ, ਪੰਦਰਾਂ, ਨਹੀਂ ਨਹੀਂ ਨਹੀਂ, ਸੈਂਤੀ ਪੰਦਰਾਂ, ਸੈਂਤੀ ਪੰਦਰਾਂ।
ਸੈਂਤੀ ਸੌ ਪੰਦਰਾਂ।
ਡੋਗਰ ਜਾਂਦੀ ਸੈਂਤੀ।
ਹਾਂਜੀ, ਇੱਥੋਂ ਤੱਕ ਵਲੌਗ ਵੇਖਣ ਲਈ ਧੰਨਵਾਦ ਸਾਰਿਆਂ ਦਾ। ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਤੇ ਅੱਜ ਦੀ ਸਿਰਾ ਢੇਰੀ ਰਹੀ ਹੈ ਗਿਆਰਾਂ ਇੱਕੀ ਦੀ, ਆਪਾਂ ਲਿਆਈ ਸੀ ਜਿਹੜੀ ਹੱਥਾਂ ਦੀ ਝਾੜੀ ਚਾਰ ਹਜ਼ਾਰ ਨੱਬੇ, ਤੇ ਮੁੱਛਰ ਰਹੀ ਆ ਅਠੱਤੀ ਸੌ ਦਸ, ਤੇ ਸਤਾਰਾਂ ਅਠਾਰਾਂ ਦੀ ਰਹੀ ਹੈ ਇੱਕ ਸੈਂਤੀ ਸੌ ਦਸ। ਬਸ ਇਹ ਢੇਰੀਆਂ ਦੇ ਅੱਜ ਬੋਲੀਆਂ ਹੋਈਆਂ ਨੇ, ਇਹ ਢੇਰੀਆਂ ਆਈਆਂ ਸੀ ਜ਼ਿਆਦੀਆਂ। ਬਾਕੀ ਜੀ ਇੱਥੋਂ ਤੱਕ ਵੀਡੀਓ ਵੇਖਣ ਲਈ ਧੰਨਵਾਦ। YouTube ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ ਜੀ।